ਅਜਨਾਲਾ ਦੇ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਚੈਤ ਦੇ ਚੌਥੇ ਨਰਾਤੇ ਨੂੰ ਲੈ ਕੇ ਮੰਦਰਾਂ ਦੇ ਵਿੱਚ ਰੌਣਕ ਦੇਖਣ ਨੂੰ ਮਿਲ ਰਹੀ ਹੈ। ਮਾਤਾ ਕੁਸ਼ਮਾਂਡਾ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਨਾਲ ਹੀ ਦੱਸਦੀਏ ਕਿ ਤੜਕਸਾਰ ਤੋਂ ਹੀ ਸ਼ਰਧਾਲੂ ਜਿਹੜੇ ਨੇ ਉਹ ਮਾਤਾ ਰਾਣੀ ਦੀ ਪੂਜਾ ਅਰਚਨਾ ਦੇ ਵਿੱਚ ਲੱਗੇ ਹੋਏ ਨੇ।
ਲਗਾਤਾਰ ਪੂਰੇ ਸੰਸਾਰ ਅੰਦਰ ਚੇਤ ਦੇ ਨਰਾਤੇ ਜਿਹੜੇ ਮਨਾਏ ਜਾ ਰਹੇ ਨੇ, ਜਿਸ ਤੇ ਗੱਲ ਕਰੀਏ ਤੇ ਅੱਜ ਚੌਥਾ ਨਰਾਤਾ ਹੈ ਤੇ ਚੌਥੇ ਨਰਾਤੇ ਨੂੰ ਲੈ ਕੇ ਜਿਹੜਾ ਮੰਦਰਾਂ 'ਚ ਲਗਾਤਾਰ ਰੌਣਕਾਂ ਲੱਗ ਰਹੀਆਂ ਨੇ। ਕਿਤੇ ਨਾ ਕਿਤੇ ਪੂਰੇ ਸੰਸਾਰ ਦੀ ਸੁੱਖ ਮੰਗੀ ਜਾ ਰਹੀ ਹੈ ਅਤੇ ਵੱਡੇ ਪੱਧਰ ਤੇ ਜਿਸ ਤਰੀਕੇ ਨਾਲ ਆਪਾਂ ਮੰਦਰਾਂ ਦੀ ਗੱਲ ਕਰੀਏ ਤੇ ਉੱਥੇ ਸ਼ਰਧਾਲੂ ਪਹੁੰਚ ਰਹੇ ਨੇ ਅਤੇ ਮਾਂ ਮਾਤਾ ਰਾਣੀ ਦੀ ਜਿਹੜੀ ਪੂਜਾ ਕਰਦੇ ਨਜ਼ਰ ਆਉਂਦੇ ਨੇ, ਪੂਜਾ ਅਰਚਨਾ ਕਰਕੇ ਮਹਾਰਾਣੀ ਦੀਆਂ ਬਖਸ਼ਿਸ਼ਾਂ ਲੈਂਦੇ ਨਜ਼ਰ ਆਉਂਦੇ ਨੇ। ਇਸੇ ਤਰੀਕੇ ਨਾਲ ਅਸੀਂ ਸ਼ਿਵ ਮੰਦਿਰ ਅਜਨਾਲਾ 'ਚ ਮੌਜੂਦ ਹਾਂ, ਜਿੱਥੇ ਕਿ ਵੱਡੇ ਪੱਧਰ ਤੇ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੇ ਪੰਡਿਤ ਜੀ ਵੱਲੋਂ ਪੂਜਾ ਕੀਤੀ ਜਾਂਦੀ ਹੈ ਤੇ ਨਾਲ ਨਾਲ ਸੰਗਤਾਂ ਨੂੰ ਕਿਤੇ ਨਾ ਕਿਤੇ ਪ੍ਰਸ਼ਾਦ ਵੰਡ ਕੇ ਜਿਹੜਾ ਇੱਥੇ ਮਹਾਰਾਣੀ ਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ। ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਜਿਸ ਤਰੀਕੇ ਚੌਥਾ ਨਰਾਤਾ ਚੱਲ ਰਿਹਾ, ਕਿਹੜੀ ਮਾਤਾ ਦਾ ਨਰਾਤਾ ਹੈ, ਜਿਸ ਤਰੀਕੇ ਨਾਲ ਲਗਾਤਾਰ ਨਰਾਤੇ ਚੱਲ ਰਹੇ ਨੇ?
ਦੇਖੋ ਜੀ, ਅੱਜ ਚੌਥਾ ਨਰਾਤਾ ਮਾਤਾ ਰਾਣੀ ਦਾ ਤੇ ਕੁਮੁੰਡਾ ਦੇਵੀ ਜਿਹੜਾ ਕਿ ਮਾਤਾ ਰਾਣੀ ਦਾ ਦੁਰਗਾ ਦਾ ਚੌਥਾ ਰੂਪ ਆ, ਉਹਦਾ ਅੱਜ ਜਿਹੜਾ ਨਰਾਤਾ ਆ। ਇਹ ਨਰਾਤੇ ਜਿਹੜੇ ਆ ਸਾਲ ਦੇ ਵਿੱਚ ਦੋ ਵਾਰ ਆਉਂਦੇ ਆ ਤੇ ਦੋਵੇਂ ਵਾਰੀ ਬੜੀ ਧੂਮਧਾਮ ਨਾਲ ਮਨਾਏ ਜਾਂਦੇ ਆ ਸ਼ਿਵ ਮੰਦਿਰ ਦੇ ਵਿੱਚ। ਵੈਸੇ ਤੇ ਸਾਰੇ ਭਾਰਤ ਦੇ ਵਿੱਚ ਹੀ ਬਹੁਤ ਧੂਮਧਾਮ ਨਾਲ ਮਨਾਏ ਜਾਂਦੇ ਆ ਤੇ ਸਾਡੇ ਇੱਥੇ ਰੋਜ਼ ਹੀ ਸਵੇਰੇ ਤੜਕੇ ਦੁਰਗਾ ਸਤੁਤੀ ਦਾ ਪਾਠ ਹੁੰਦਾ ਆ। ਸ਼੍ਰੀ ਦੁਰਗਾ ਸਤੁਤੀ ਦਾ ਪਾਠ ਹੋਣ ਤੋਂ ਬਾਅਦ ਵਿਧੀ ਵਿਧਾਨ ਦੇ ਨਾਲ ਸੰਗਤਾਂ ਆਉਂਦੀਆਂ ਆ, ਆਪਣੀ ਪੂਜਾ ਅਰਚਨਾ ਕਰਦੀਆਂ। ਦੇਵੀ ਮਾਤਾ ਜਿਹੜਾ ਆ ਇਹ ਪ੍ਰਸਿੱਧ ਮੰਦਿਰ ਆ, ਕਿਉਂਕਿ ਇਹ ਮਾਤਾ ਰਾਣੀ ਦੇ ਮੰਦਿਰ ਦਾ ਇਤਿਹਾਸ ਆ ਇੱਥੋਂ ਦਾ ਕਿ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਅੱਜ ਤੋਂ ਕੋਈ ਸੱਤਰ ਅੱਸੀ ਸਾਲ ਪਹਿਲਾਂ ਜਿਹੜੇ ਪੰਡਿਤ ਜੀ ਰਹਿੰਦੇ ਸੀ ਇੱਥੇ, ਉਹ ਪੰਡਿਤ ਜੀ ਨੇ ਜਾਗਰਣ 'ਚ ਆਪਣੀ ਜ਼ਬਾਨ ਕੱਟ ਕੇ ਇੱਥੇ ਭੇਟ ਕੀਤੀ ਸੀ ਤੇ ਇਸ ਕਰਕੇ ਮਾਤਾ ਰਾਣੀ ਦੀ ਬੜੀ ਅਟੂਟ ਕਿਰਪਾ ਆ ਤੇ ਜੋ ਵੀ ਨਰਾਤਿਆਂ 'ਚ ਕੁਝ ਮੰਗਦਾ ਆ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਮਹਿਲਾਵਾਂ ਪੁਰਸ਼ ਇੱਥੇ ਪਹੁੰਚ ਰਹੇ ਨੇ, ਮਾਤਾ ਰਾਣੀ ਦੀ ਪੂਜਾ ਅਰਚਨਾ ਕਰਦੇ ਨਜ਼ਰ ਆ ਰਹੇ ਨੇ, ਕੀ ਅਪੀਲ ਕਰਨੀ ਚਾਹੁੰਦੇ ਜੀ ਇਹਨਾਂ ਨਰਾਤਿਆਂ ਦੇ ਵਿੱਚ? ਕਈ ਚੀਜ਼ਾਂ ਦਾ ਪਰਹੇਜ਼ ਵੀ ਹੁੰਦਾ ਆ, ਕਿਸ ਤਰੀਕੇ ਨਾਲ?
ਦੇਖੋ ਜੀ, ਇਹ ਸਾਰੇ ਵਾਸਤੇ ਇਹੋ ਹੀ ਆਪਾਂ ਬੇਨਤੀ ਕਰਾਂਗੇ ਕਿ ਮਾਤਾ ਰਾਣੀ ਸਾਰਿਆਂ ਤੇ ਕਿਰਪਾ ਕਰੇ, ਮਨੋਕਾਮਨਾ ਪੂਰੀ ਕਰੇ, ਝੋਲੀ ਭਰੇ। ਤੇ ਪਰਹੇਜ਼ ਇਹੋ ਹੀ ਆ ਕਿ ਇਹਦੇ ਵਿੱਚ ਪਿਆਜ਼, ਲਸਣ ਤੇ ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਆ ਨਾ ਖਾਣ ਵਾਲੀ ਉਹ ਨਹੀਂ ਖਾਈਦੀ। ਤੇ ਮੈਂ ਤੇ ਇਹੋ ਕਹਿਣਾ ਆ ਕਿ ਜਿਹੜੀ ਨਾ ਖਾਣ ਵਾਲੀ ਚੀਜ਼ ਹੋਵੇ ਵੈਸੇ ਤੇ ਮਨੁੱਖ ਨੂੰ ਉਹ ਤਿਆਗ ਦੇਣੀ ਚਾਹੀਦੀ ਹੈ, ਤੇ ਨਹੀਂ ਤੇ ਜਿਹੜਾ ਨਹੀਂ ਰਹਿ ਸਕਦਾ ਉਹ ਹੈ ਨੌ ਦਸ ਦਿਨ ਜਿਹੜਾ ਇਹ ਪਰਹੇਜ਼ ਜ਼ਰੂਰ ਕਰੇ।
ਬਿਲਕੁਲ, ਸਾਡੇ ਨਾਲ ਇੱਥੇ ਸੰਗਤਾਂ ਵੀ ਮੌਜੂਦ ਨੇ, ਵੱਡੇ ਪੱਧਰ ਤੇ ਸੰਗਤਾਂ ਵੀ ਪਹੁੰਚ ਰਹੀਆਂ ਨੇ। ਅੱਜ ਭਾਜੀ ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਇੱਥੇ ਮਾਤਾ ਰਾਣੀ ਦੀ ਪੂਜਾ ਕਰਦੇ ਨਜ਼ਰ ਆ ਰਹੇ ਹੋ, ਜਿਸ ਤਰੀਕੇ ਨਾਲ ਚੌਥਾ ਨਰਾਤਾ ਹੈ ਮਾਤਾ ਜੀ ਦਾ? ਹਾਂਜੀ,
ਜੈ ਮਾਤਾ ਦੀ। ਮੇਰੇ ਵੱਲੋਂ ਸਾਰਿਆਂ ਨੂੰ, ਸਾਰੀ ਸੰਗਤ ਨੂੰ ਜੈ ਮਾਤਾ ਦੀ। ਅਸੀਂ ਇਹੋ ਕਹਿੰਦੇ ਹਾਂ ਕਿ ਅਸੀਂ ਨਵਰਾਤਰੇ ਬਹੁਤ ਧੂਮਧਾਮ ਨਾਲ, ਚਾਅ ਨਾਲ ਹੀ ਨਵਰਾਤਰਿਆਂ ਦਾ ਤਿਉਹਾਰ ਮਨਾਉਂਦੇ ਹਾਂ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਜੇ ਨਵਰਾਤਰੇ ਨਹੀਂ ਮਨਾ ਨਹੀਂ ਕਰ ਸਕਦੇ, ਵਰਤ ਨਹੀਂ ਰੱਖ ਸਕਦੇ, ਮੰਦਰ ਪੂਜਾ ਲਈ ਤੇ ਆਓ। ਅਸੀਂ ਨਵਰਾਤਰਿਆਂ ਵਿੱਚ ਸ਼ਾਮ ਨੂੰ ਸਤਸੰਗ ਵੀ ਕਰਦੇ ਹਾਂ ਦੋ ਤੋਂ ਪੰਜ, ਘਰ ਘਰ ਵੀ ਜਾ ਕੇ ਦੁਰਗਾ ਸਤੁਤੀ ਦਾ ਪਾਠ ਦੀ ਸੇਵਾ ਕਰਦੇ ਹਾਂ।
ਕਿੰਨਾ ਕੁ ਉਤਸ਼ਾਹ ਹੁੰਦਾ ਜੀ, ਇੰਤਜ਼ਾਰ ਕਿੰਨਾ ਕੁ ਹੁੰਦਾ ਜਿਹਦਾ ਸਾਲ 'ਚ ਦੋ ਵਾਰੀ ਨਰਾਤੇ ਮਨਾਏ ਜਾਂਦੇ?
ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਸਾਨੂੰ ਸਾਰਿਆਂ ਨੂੰ ਨਵਰਾਤਰਿਆਂ ਦੀ ਕਿ ਜਲਦੀ ਜਲਦੀ ਆਉਣ। ਅਸੀਂ ਵੈਸੇ ਤਾਂ ਰੋਜ਼ਾਨਾ ਪੂਜਾ ਕਰਦੇ ਹਾਂ, ਪਰ ਨਵਰਾਤਰਿਆਂ ਦਾ ਕੁਝ ਜ਼ਿਆਦਾ ਐਕਸਾਈਟਮੈਂਟ ਹੁੰਦੀ ਸਾਰਿਆਂ ਨੂੰ।
ਬਿਲਕੁਲ ਹਾਂ ਬਿਲਕੁਲ ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਮਾਤਾ ਜੀ ਰਾਣੀ ਦੇ ਅੱਜ ਚੌਥਾ ਨਰਾਤਾ ਆ, ਮੰਦਿਰ ਪਹੁੰਚੇ ਹੋ।
ਮੈਂ ਤੇ ਇਹੀ ਕਹਿਣਾ ਚਾਹੁੰਦਾ, ਮਾਤਾ ਰਾਣੀ ਸਦਾ ਤੇ ਆਪਣਾ ਆਸ਼ੀਰਵਾਦ ਬਣਾਈ ਰੱਖੇ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਬੋਲ ਸਾਚੇ ਦਰਬਾਰ ਕੀ ਜੈ।
ਕਿੰਨਾ ਕੁ ਇੰਤਜ਼ਾਰ ਹੁੰਦਾ ਜੀ ਇਹਨਾਂ ਨਰਾਤਿਆਂ ਦਾ, ਜਿਸ ਤਰੀਕੇ ਨਾਲ ਚੇਤ ਦੇ ਨਰਾਤੇ ਨੇ, ਖਾਸ ਤੌਰ ਤੇ ਚੇਤ ਦੇ ਨਰਾਤੇ ਖਾਸ ਕਿਹਾ ਜਾਂਦੇ ਆ?
ਬਹੁਤ ਜ਼ਿਆਦਾ ਰਾਤ ਆਉਂਦਾ ਉਦੋਂ ਮਹਾਰਾਜ ਸ਼੍ਰੀ ਰਾਮ ਭਗਵਾਨ ਜੀ ਦਾ ਮਤਲਬ ਰਾਮਨਵਮੀ ਦਾ ਤਿਉਹਾਰ ਵੀ ਨਾਲ ਹੀ ਹੁੰਦਾ, ਬਹੁਤ ਸ਼ਰਧਾ ਪਿਆਰ ਦੇ ਨਾਲ ਮਨਾਇਆ ਜਾਂਦਾ।
ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖ ਲਿਓ ਕਿ ਮੰਦਰਾਂ 'ਚ ਰੌਣਕਾਂ ਲੱਗੀਆਂ ਹੋਈਆਂ ਨੇ। ਵੱਡੇ ਪੱਧਰ ਤੇ ਜਿਹੜੇ ਸ਼ਰਧਾਲੂ ਨੇ ਇੱਥੇ ਮੰਦਰਾਂ 'ਚ ਪਹੁੰਚ ਰਹੇ ਨੇ ਅਤੇ ਮਹਾਰਾਣੀ ਦੇ ਜਿਹੜੇ ਗੁਣਗਾਨ ਕਰਦੇ ਨਜ਼ਰ ਆਉਂਦੇ ਨੇ, ਨਾਲ ਨਾਲ ਸਤਸੰਗ ਕੀਤੇ ਜਾਂਦੇ ਨੇ, ਭੰਡਾਰੇ ਕੀਤੇ ਜਾਂਦੇ ਨੇ। ਨਾਲ ਵੱਡੇ ਤੌਰ ਤੇ ਜੇ ਚੇਤ ਦੇ ਨਰਾਤਿਆਂ ਦੀ ਖਾਸ ਤੌਰ ਤੇ ਗੱਲ ਕਰੀਏ ਤੇ ਚੇਤ ਦੇ ਨਰਾਤੇ ਜਿਹੜੇ ਮਨਾਏ ਜਾਂਦੇ ਨੇ, ਵੱਡੇ ਤੌਰ ਤੇ ਮੰਦਰਾਂ 'ਚ ਰੌਣਕਾਂ ਲੱਗਦੀਆਂ ਨੇ। ਜਿਸ ਤਰੀਕੇ ਨਾਲ ਅੱਜ ਚੌਥਾ ਨਰਾਤਾ ਹੈ ਤੇ ਵੱਡੇ ਤੌਰ ਤੇ ਜਿਹੜੀਆਂ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਫਿਰ ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਤੜਕਸਾਰ ਜਿਹੜੀ ਚਾਰ ਵਜੇ ਪੂਜਾ ਹੁੰਦੀ ਹੈ, ਉਸ ਤੋਂ ਬਾਅਦ ਲਗਾਤਾਰ ਸੰਗਤਾਂ ਇਸੇ ਤਰ੍ਹਾਂ ਹੀ ਨਤਮਸਤਕ ਹੁੰਦੀਆਂ ਤੇ ਮਹਾਰਾਣੀ ਦੀਆਂ ਅਸੀਸਾਂ ਲੈਂਦੀਆਂ ਨੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ ਨਾਲ ਹੀ India news punjab ਦੇ ਲਈ ਅਜਨਾਲਾ ਤੋਂ ਜੱਗੀ।